ਸੱਚਾਈ ਵੀ ਹੈ ਤੇ ਝੂਠ ਵੀ ਹੈ। ਝੂਠ ਇਹ ਹੈ ਕਿ ਉਹ ਅਮਨ ਕਾਨੂੰਨ ਦੇ ਨਾਂ ਹੇਠ ਬਹੁਤ ਕੁਝ ਨੂੰ ਢੱਕ ਰਹੇ ਨੇ, ਸਿੱਧੀ ਗੱਲ ਨਹੀਂ ਕਰਦੇ ਜੋ ਸੱਚੀ ਤੇ ਸਿੱਧੀ ਗੱਲ ਕਰਨੀ ਚਾਹੀਦੀ ਹੈ। ਇਹ ਜਿਹੜੀ ਗੋਲਮੋਲ ਭਾਸ਼ਾ ਹੈ, ਇਸ ਭਾਸ਼ਾ ਨਾਲ ਸਾਰੀਆਂ ਰਾਜਸੀ ਪਾਰਟੀਆਂ ਨੂੰ ਕੋਈ ਇਤਰਾਜ਼ ਨਹੀਂ। ਸਾਰੀਆਂ ਰਾਜਸੀ ਪਾਰਟੀਆਂ ਤੇ ਸਮਾਜ ਦੇ ਵੀ ਵੱਡੇ ਹਿੱਸੇ, ਜਿਨ੍ਹਾਂ ਦੇ ਉੱਤੇ ਸਾਰੀ ਗੱਲ ਦਾ ਅਸਰ ਹੋ ਚੁੱਕਾ ਹੁੰਦਾ ਹੈ, ਉਹ ਇਸ ਗੱਲ ਨੂੰ ਪ੍ਰਵਾਨ ਕਰ ਜਾਂਦੇ ਵੀ ਇੱਕ ਵਾਰ ਕਹਿ ਦਿਓ ਕਿ ਅਮਨ ਕਾਨੂੰਨ ਨੂੰ ਖਤਰਾ, ਬਸ ਜੀ। ਸੋ ਸੱਚਾਈ ਇੱਕ ਇਹ ਹੈ, ਜੇ ਆਪਾਂ ਦੇਖੀਏ ਕਿ ਹਕੀਕਤ ਨੰਗੀਆਂ ਅੱਖਾਂ ਨਾਲ ਦੇਖੀ ਜਾਵੇ, ਤਾਂ ਮੇਰਾ ਖਿਆਲ ਹੈ ਕਿ ਜੇ ਕੋਈ ਬੰਦਾ ਸਿੱਖ ਵਿਰੋਧੀ ਤਅੱਸਬਾਂ ਨਾਲ ਅੰਨ੍ਹਾ ਨਹੀਂ ਹੋਇਆ, ਤਾਂ ਉਹਨੂੰ ਇਹ ਗੱਲ ਤਾਂ ਹੁਣ ਤੱਕ ਸਮਝ ਆ ਜਾਣੀ ਚਾਹੀਦੀ ਹੈ ਕਿ ਭਾਰਤੀ ਰਾਜ ਸ਼ੁਰੂ ਤੋਂ ਹੀ ਸਿੱਖਾਂ ਦੇ ਪ੍ਰਤੀ ਇੱਕ ਬੜੀ ਸ਼ਰੀਕੇ ਵਾਲੀ, ਸਾੜੇ ਵਾਲੀ, ਵਿਰੋਧ ਵਾਲੀ ਤੇ ਨਫ਼ਰਤ ਵਾਲੀ ਨੀਤੀ ਅਪਣਾ ਕੇ ਚੱਲਿਆ ਹੈ ਕਿ ਸਿੱਖਾਂ ਨੂੰ ਲਗਾਤਾਰ ਕਿਸੇ ਨਾ ਕਿਸੇ ਤਰ੍ਹਾਂ ਕਮਜ਼ੋਰ ਕੀਤਾ ਜਾਵੇ, ਜਿਹਦਾ ਮਤਲਬ ਸਿੱਖਾਂ ਤੋਂ ਕੋਈ ਭੈ ਆਉਂਦਾ ਉਹਨਾਂ ਨੂੰ, ਤੇ ਭੈ ਸਮਝਣਾ ਵੀ ਕੋਈ ਬਹੁਤਾ ਔਖਾ ਨਹੀਂ। ਇਹ ਸਭ ਨੂੰ ਪਤਾ ਹੈ ਕਿ ਸਿੱਖਾਂ ਦੇ ਵਿੱਚ ਜਿਹੜਾ ਜ਼ੁਲਮ ਤੇ ਬੇਇਨਸਾਫੀ ਵਿਰੁੱਧ ਲੜਨ ਦੀ ਅਥਾਹ ਸਮਰੱਥਾ ਹੈ, ਇਹ ਸਮਰੱਥਾ ਐਵੇਂ ਨਹੀਂ ਆ ਗਈ। ਇਹ ਤੇ ਬੜੇ ਸਿਰ ਦੇਣੇ ਪਏ ਨੇ। ਇਹ ਤੇ ਗੁਰੂਆਂ ਨੇ ਸੀਸ ਵੀ ਕਟਵਾਏ ਆ, ਤੱਤੀਆਂ ਤਵੀਆਂ ਤੇ ਬੈਠੇ ਨੇ ਤੇ ਸਰਬੰਸ ਵੀ ਵਾਰੇ ਨੇ, ਤੇ ਉਦੂੰ ਬਾਅਦ ਪੰਜਾਬ ਦੀ ਧਰਤੀ ਨੂੰ ਸਿੱਖਾਂ ਨੇ ਆਪਦੇ ਖੂਨ ਨਾਲ ਰੰਗਿਆ, ਇਸੇ ਗੱਲ ਵਾਸਤੇ ਕਿ ਜ਼ੁਲਮ ਤੇ ਬੇਇਨਸਾਫੀ ਸਹਿਣ ਨਹੀਂ ਕਰਨੀ। ਸੋ ਜਿੱਥੇ ਵੀ ਜ਼ੁਲਮ ਤੇ ਬੇਇਨਸਾਫੀ ਹੋਊ, ਉੱਥੇ ਸਿੱਖਾਂ ਨੇ ਉਹਦੇ ਖਿਲਾਫ ਲੜਨਾ ਹੀ ਹੈ। ਇਹ ਗੱਲ ਜਾਣਦੇ ਨੇ ਭਾਰਤੀ ਰਾਜ ਹਾਕਮ, ਸ਼ਾਇਦ ਸਾਡੇ ਨਾਲੋਂ ਵੀ ਵੱਧ ਜਾਣਦੇ ਨੇ। ਇਸ ਕਰਕੇ ਇੱਕ ਭੈ ਉਹਨਾਂ ਨੂੰ ਮੁੱਢ ਤੋਂ ਹੀ ਸਿੱਖਾਂ ਤੋਂ ਆਉਂਦਾ ਰਿਹਾ ਹੈ ਤੇ ਜਦੋਂ ਕੋਈ ਮਾੜੀ ਜਿਹੀ ਵੀ ਉਹਨਾਂ ਨੂੰ ਉਹਦਾ ਪ੍ਰਗਟਾਵਾ ਕਿਤੇ ਲੱਗਿਆ, ਮੈਨੀਫੈਸਟੇਸ਼ਨ ਹੋਈ, ਇਹ ਲੱਗਿਆ ਕਿ ਇਹ ਤਾਂ ਫੇਰ ਉਸੇ ਰਾਹ ਸਰਕਾਰ ਦੇ ਖਿਲਾਫ ਤੁਰ ਸਕਦੇ ਨੇ, ਤਾਂ ਉਹ ਮੁੱਢ ਤੋਂ ਹੀ ਇਸ ਤਰ੍ਹਾਂ ਦੀਆਂ ਪਾਲਿਸੀਆਂ ਅਡਾਪਟ ਕਰਦੇ ਰਹੇ ਨੇ। ਤੇ ਜਦੋਂ ਆਪਾਂ ਗੱਲ ਨੂੰ ਨਿਬੇੜੀਏ ਕਿ ਸਿੱਖਾਂ ਨਾਲ ਬੇਇਨਸਾਫੀਆਂ ਤੇ ਵਧੀਕੀਆਂ ਦਾ ਇੱਕ ਪੂਰਾ ਇਤਿਹਾਸ ਪਿਆ ਹੈ, ਤੇ ਜਿਹਦੇ ਵਿੱਚੋਂ ਸਭ ਤੋਂ ਉੱਘੜਵੀਂ ਘਟਨਾ ਉਹ ਸੀਗੀ ਦਰਬਾਰ ਸਾਹਿਬ ਉੱਤੇ ਫੌਜੀ ਟੈਂਕਾਂ ਨਾਲ ਹਮਲਾ, ਤੇ ਉਸ ਤੋਂ ਬਾਅਦ ਪੰਜਾਬ ਦੀ ਧਰਤੀ ਨੂੰ 10 ਸਾਲਾਂ ਲਈ ਜਿਸ ਤਰ੍ਹਾਂ ਲਹੂ ਲੁਹਾਨ ਕੀਤਾ, ਉਹ ਕਹਾਣੀ ਸਾਰਿਆਂ ਦੇ ਸਾਹਮਣੇ ਹੈ।